ਇੱਥੇ ਹੀ ਪੁੱਤ ਨਿੱਕੇ ਹੁੰਦੀਆਂ ਤਿੰਨ ਕੁ ਸਾਲ ਦੇ ਦੀਆਂ ਅਸੀਂ ਪ੍ਰੈਕਟਿਸਾਂ ਕਰਾਈਆਂ ਮਿਹਨਤ ਦੇ ਨਾਲ। ਕੁਛ ਅਸੀਂ ਹੌਸਲਾ ਦਿੰਦੇ ਸੀ, ਕੋਈ ਬੱਚੇ ਨੂੰ ਵੀ ਬਹੁਤ ਲਗਨ ਸੀ ਵੀ ਮੈਂ ਖੇਡਾਂ। ਇਹ ਖੇਡਾਂ ਦਾ ਜਿਹਨੂੰ ਚਾਅ ਪੁੱਤ, ਉਹ ਹੀ ਇੱਥੋਂ ਤੱਕ ਪਹੁੰਚਦਾ। ਬਹੁਤ ਚੰਗੇ ਢੰਗ ਨਾਲ ਖੇਡਣਗੇ ਆਪਣੇ ਪਲੇਅਰ, ਬਹੁਤ ਪ੍ਰੈਕਟਿਸਾਂ ਕਰਦੇ ਆ ਪੁੱਤ, ਖਾਸ ਕਰਕੇ ਆਪਣੇ ਸ਼ੁਭ ਤੇ ਤਗੜੇ ਹੋ ਕੇ ਚੌਕੇ ਛੱਕੇ ਮਾਰੂਗਾ। ਆਪਾਂ ਇਹਨਾਂ ਤੇ ਹੈਵੀ ਰਵਾਂਗੇ ਪੁੱਤ। ਇਹ ਪੁੱਤ ਨੂੰ ਸ਼ੁਭ ਦੇ ਦਿਨ, ਉਮਰ ਬਹੁਤ ਠੀਕ ਹੈ, ਨੌਜਵਾਨ ਆ, ਚੜ੍ਹਦੀ ਅਵਸਥਾ ਹੈਗਾ। ਇਹਦੇ ਵਿੱਚ ਸ਼ੁਭ ਨੂੰ ਕਰਕੇ ਇੰਡੀਆ ਵਾਸਤੇ ਅਮ, ਕਰਨਾ ਹੀ ਪੈਣਾ ਪੁੱਤ। ਬਹੁਤ ਕੁਛ, ਬਹੁਤ ਕੁਛ।
ਦੁਬਈ ਦੇ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਆਈਸੀਸੀ ਚੈਂਪੀਅਨਸ ਟਰੋਫੀ ਵੀਹ ਸੌ ਪੱਚੀ ਦੇ ਲਈ ਹੋਣ ਵਾਲੇ ਅੱਜ ਭਾਰਤ ਅਤੇ ਪਾਕਿਸਤਾਨ ਦੇ ਮੁਕਾਬਲੇ ਦੇ ਵਿੱਚ ShubhmanGill ਤੇ ਸਾਰਿਆਂ ਦੀ ਨਿਗਾਹ ਹੈਗੀ ਤੇ ਇਸ ਦੌਰਾਨ ਅਸੀਂ ਮੌਜੂਦ ਹਾਂ ਪਿੰਡ ਜੈਮਲਵਾਲਾ, ਉਸ ਦਾ ਪੈਤਰਿਕ ਪਿੰਡ ਹੈਗਾ, ਉਸ ਦਾ ਜੱਦੀ ਪਿੰਡ ਹੈ, ਤੇ ਉਹਨਾਂ ਦੇ ਦਾਦਾ ਜੀ ਦੇ ਨਾਲ ਗੱਲ ਕਰਦੇ ਹਾਂ ਜਿਨ੍ਹਾਂ ਵੱਲੋਂ ਉਹਨਾਂ ਨੂੰ ਛੋਟੇ ਹੁੰਦੇ ਜਿਹੜਾ ਹੈਗਾ ਕ੍ਰਿਕਟ ਜਿਹੜੀ ਸਿਖਾਈ ਗਈ ਸੀ। ਕਿਸ ਤਰ੍ਹਾਂ ਦੀਆਂ ਉਮੀਦਾਂ ਹੈਗੀਆਂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਸ਼ੁਭ ਜਿਹੜਾ ਹੈਗਾ ਦੁਬਈ ਦੇ ਵਿੱਚ ਖੇ- ਖੇਡ ਰਿਹਾ ਹੈਗਾ, ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜਿਹੜਾ ਮੁਕਾਬਲਾ ਹੈਗਾ, ਕਿਵੇਂ ਦੇਖਦੇ ਹੋ?
ਬਹੁਤ ਚੰਗੇ ਢੰਗ ਨਾਲ ਖੇਡਣਗੇ ਆਪਣੇ ਪਲੇਅਰ, ਬਹੁਤ ਪ੍ਰੈਕਟਿਸਾਂ ਕਰਦੇ ਆ ਪੁੱਤ, ਖਾਸ ਕਰਕੇ ਆਪਣੇ ਸ਼ੁਭ ਤੇ ਤਗੜੇ ਹੋ ਕੇ ਚੌਕੇ ਛੱਕੇ ਮਾਰੂਗਾ। ਆਪਾਂ ਇਹਨਾਂ ਤੇ ਹੈਵੀ ਰਵਾਂਗੇ ਪੁੱਤ ਬਈ।
ਸ਼ੁਭ ਤੇ ਜਿਹੜੇ ਹੈਗੇ ਪੂਰੇ ਦੇਸ਼ ਦੀਆਂ ਜਿਹੜੀਆਂ ਹੈਗੀਆਂ ਨਿਗਾਹ ਹੈਗੀ ਕਿ ਵਧੀਆ ਜਿਹੜਾ ਉਹਦਾ ਪ੍ਰਦਰਸ਼ਨ ਰਿਹਾ ਹੈਗਾ ਪਿਛਲੇ ਜਿਹੜੇ ਮੈਚਾਂ ਦੇ ਵਿੱਚ ਹੈ, ਸ਼ਤਕ ਵੀ ਲਗਾਇਆ ਗਿਆ ਹੈਗਾ। ਕੀ ਲੱਗਦਾ ਇਸ ਮੈਚ ਨੂੰ ਦੇਖ ਕੇ?
ਇਹ ਪੁੱਤ ਨੂੰ ਸ਼ੁਭ ਦੇ ਦਿਨ, ਉਮਰ ਬਹੁਤ ਠੀਕ ਹੈ, ਨੌਜਵਾਨ ਆ, ਚੜ੍ਹਦੀ ਅਵਸਥਾ ਹੈਗਾ। ਇਹਦੇ ਵਿੱਚ ਸ਼ੁਭ ਨੂੰ ਕਰਕੇ ਇੰਡੀਆ ਵਾਸਤੇ ਅਮ, ਕਰਨਾ ਹੀ ਪੈਣਾ ਪੁੱਤ। ਬਹੁਤ ਕੁਛ, ਬਹੁਤ ਕੁਛ ਕਰੂਗਾ ਵੀ, ਮੈਨੂੰ ਉਮੀਦ ਹੈ।
ਤੁਸੀਂ ਉਹਨੂੰ ਛੋਟੇ ਹੁੰਦੇ ਸਿਖਾਇਆ ਹੈ, ਕ੍ਰਿਕਟ ਦੇ ਜਿਹੜੇ ਗੁਰ ਜਿਹੜੇ ਸਿਖਾਏ ਹੈਗੇ, ਕਿਵੇਂ ਲੱਗਦਾ?
ਅਸੀਂ ਤਾਂ ਪੁੱਤ ਨੂੰ ਜਿਹੜੀ ਵਧੀਆ ਖਾਣ ਦੀ ਹੈਟ ਆਪਦੇ ਨਿਓ, ਜਿਹਦੇ ਨਾਲ ਫਿਟਨੈਸ ਰਵੇ, ਤੰਦਰੁਸਤ ਰਵੇ ਬੱਚਾ। ਮਾੜੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਬਹੁਤ ਉਹਨਾਂ ਦਾ ਪਰਹੇਜ਼ ਕਰਕੇ, ਬੱਚੇ ਤੋਂ ਲੁਕੋ ਕੇ, ਵਰਾ ਕੇ ਇਹ ਚੀਜ਼ਾਂ ਅਮ, ਖਿਡਾਰੀਆਂ ਵਾਸਤੇ ਪੁੱਤ ਦਿੱਤੀਆਂ ਜਾਂਦੀਆਂ। ਹੁਣ ਵੀ ਅਸੀਂ ਬਹੁਤ ਰੱਖਦੇ ਹਾਂ ਧਿਆਨ।
ਲੱਗਦਾ ਵਧੀਆ ਖੇਡੂਗਾ ਜਿਹੜਾ ਹੈਗਾ, ਪ੍ਰੈਸ਼ਰ ਜ਼ਰੂਰ ਹੈਗਾ ਕਿਉਂਕਿ ਭਾਰਤ ਪਾਕਿਸਤਾਨ ਦਾ ਮੈਚ ਹੀ ਅਜਿਹਾ ਹੈਗਾ ਕਿ ਜਿਸ ਦੇ ਨਾਲ ਜਿਹੜਾ ਹੈਗਾ ਲੱਗਦਾ ਕਿ ਪੂਰਾ ਜਿਹੜਾ ਹੈਗਾ ਦੁਨੀਆ ਜਿਹੜੀ ਹੈ ਇਸ ਮੈਚ ਨੂੰ ਦੇਖਣ ਦੇ ਲਈ ਟਾਈਮ ਦੇਖ ਰਹੀ ਹੈ ਕਿ ਕਦੋਂ ਢਾਈ ਵਜੇ ਜਿਹੜਾ ਮੈਚ ਸ਼ੁਰੂ ਹੋਊਗਾ ਤੇ ਅਸੀਂ ਟੀਵੀ ਸਕਰੀਨਾਂ ਦੇ ਅੱਗੇ ਹੋਵਾਂਗੇ।
ਇਹ ਪੁੱਤ ਜਿਹੜਾ ਮੈਚ ਹੁੰਦਾ ਹੈ ਬੋਲਰ ਦੇ ਸਿਰ ਤੇ, ਬੋਲਾਂ ਮੁਸਲਮਾਨਾਂ ਦੀ ਜਿਹੜੀ ਸਪਿਨ ਬਾਲ ਹੈ, ਬੋਲਰ ਹੈ, ਇਹਨਾਂ ਕੋਲੇ ਕਲਾ ਬਹੁਤ ਹੈ, ਪਰ ਕੋਈ ਗੱਲ ਨਹੀਂ, ਅਸੀਂ ਵੀ ਉਹਨਾਂ ਦੀ ਕਲਾ ਨੂੰ ਜਿਹੜੀ ਹੈ ਨਾ ਅੱਗੋਂ ਫੜਾਂਗੇ, ਰੋਕਾਂਗੇ।
ਤੇ ਇਹਦੇ ਵਿੱਚ ਚੰਗਾ ਹੀ ਪ੍ਰਦਰਸ਼ਨ ਹੋਊਗਾ, ਬਹੁਤ ਚੰਗਾ ਹੋਊਗਾ। ਅਸੀਂ ਤਾਂ ਬਹੁਤ ਉਮੀਦਾਂ ਰੱਖੀ ਬੈਠੇ ਹਾਂ ਆਪਦੇ ਨੂੰ, ਬੜੇ ਚਾਵਾਂ ਤੇ ਜ਼ੋਰ ਲਾਈ ਜਾਂਦੇ ਹਾਂ ਵੀ ਸਾਡੀ ਜਿਹੜੀ ਹੈ ਭਾਰਤ ਦੇ ਵਿੱਚ ਸਾਡੀ ਬੜਕ ਬਣੇ।
ਬੜਕ ਬਣੇ।
ਹਾਂਜੀ,
ਤੁਸੀਂ ਕਹਿੰਦੇ ਕਿ ਸ਼ੁਭ ਜਿਹੜਾ ਹੈਗਾ ਸਾਡਾ ਨਹੀਂ, ਪੂਰੇ ਦੇਸ਼ ਦਾ ਜਿਹੜਾ ਬੱਚਾ ਹੈ ਤੇ ਸਾਰਿਆਂ ਨੂੰ ਜਿਹੜੀਆਂ ਉਮੀਦਾਂ ਹੈ ਤੇ ਸਾਰੇ ਅੱਜ ਜਿਹੜੇ ਹੈਗੇ ਘਰਾਂ 'ਚ ਬੈਠੇ ਦੁਆ ਕਰ ਰਹੇ।
ਇਹ ਪੁੱਤ ਹੁਣ ਤੁਸੀਂ ਤੁਹਾਨੂੰ ਤਾਂ ਮੇਰੇ ਨਾਲੋਂ ਜ਼ਿਆਦਾ ਪਤਾ ਕਿ ਮੈਂ ਹੁਣ ਬੁੱਢਾ ਹੋ ਗਿਆ ਕਿ ਕਿਵੇਂ ਸੌ ਸਾਲ ਤੋਂ ਲੈ ਕੇ ਅੱਠ ਸੱਤ ਸਾਲ ਦੇ ਤੱਕ ਬੱਚੇ ਉੱਥੇ ਕਿਵੇਂ ਨੱਚਦੇ ਆ, ਕਿਵੇਂ ਉੱਥੇ ਜਿਹੜੀਆਂ ਹੈਗੀਆਂ ਭੰਗੜੇ ਪਾਏ ਜਾਂਦੇ ਆ। ਇਹ ਆਪਦੇ ਖਿਡਾਰੀਆਂ ਦੇ ਦੇਸ਼ ਵਾਸੀਆਂ ਨੂੰ ਚਾਅ ਹੁੰਦੇ ਆ। ਆਪਾਂ ਵੀ ਉਹਨਾਂ ਚਾਵਾਂ ਵਾਸਤੇ ਹੀ ਲੱਗੇ ਫਿਰਦੇ, ਤੁਰੇ ਫਿਰਦੇ। ਹੁਣ ਮੇਰੇ ਕੋਲ ਤੁਸੀਂ ਆਏ ਆ ਤੇ ਇਹਨਾਂ ਇਹ ਚੀਜ਼ਾਂ ਪੁੱਤ ਦੇਸ਼ ਨੂੰ ਅੱਗੇ ਲੈ ਕੇ ਜਾਂਦੀ ਲੈ ਕੇ ਜਾਂਦੀਆਂ।
ਭਾਰਤ ਪਾਕਿਸਤਾਨ ਤੇ ਜਦੋਂ ਮੈਚ ਹੁੰਦਾ ਉਦੋਂ ਜਿਹੜੀ ਹੈਗੀ ਲੋਕਾਂ 'ਚ ਜ਼ਿਆਦਾ ਖਿੱਚ ਜਿਹੜੀ ਹੁੰਦੀ ਹੈ ਮੈਚ ਵੇਖਣ ਦੀ, ਕੀ ਲੱਗਦਾ ਕੀ ਹੈ?
ਇਹਨਾਂ ਦਾ ਪੁੱਤ ਮੁਕਾਬਲਾ ਹੀ ਬਹੁਤ ਤਗੜਾ ਹੈ। ਇਹਦਾ ਜਿਹੜਾ ਹੈਗਾ ਨਾ ਮੁਕਾਬਲਾ ਆਪਣੇ ਨਾਲ, ਇਹ ਥੋੜੀ ਜੀ ਮੁਸਲਮਾਨ ਜਲਸੀ ਜ਼ਿਆਦਾ ਰੱਖਦੇ ਆ ਆਪਣੀ ਸਿੱਖ ਹਿੰਦੂ ਕੌਮ ਦੇ ਵਿੱਚ,
ਹਾਂ, ਅੱਛਾ, ਠੀਕ
ਤੇ ਇਹਦੀ ਜਿਹੜੀ ਹੈਗੀ ਆ ਦਿਲਚਸਪ ਲੋਕਾਂ ਨੂੰ ਜ਼ਿਆਦਾ ਹੀ ਜ਼ਿਆਦਾ ਜ਼ਿਆਦਾ ਹੈ।
ਹੈ। ਇਹੀ ਉਹਨਾਂ ਦਾ ਘਰ ਹੈ ShubhmanGill ਦਾ, ਤੁਹਾਨੂੰ ਦਿਖਾ ਦਿੰਦੇ ਆ। ਜੱਦੀ ਪਿੰਡ ਜਿਹੜਾ ਹੈਗਾ ਉਹਨਾਂ ਦਾ ਜੈਮਲ ਸਿੰਘ ਵਾਲਾ, ਅਸੀਂ ਉੱਥੇ ਮੌਜੂਦ ਹੈ ਤੇ ਇਹੀ ਉਹਨਾਂ ਦਾ ਘਰ ਹੈ। ਕਰੀਬ ਪੰਜਾਹ ਸਾਲ ਜਿਹੜਾ ਪੁਰਾਣਾ ਜਿਹੜਾ ਹੈਗਾ ਘਰ ਤੁਸੀਂ ਦੇਖ ਸਕਦੇ ਹੋ। ਇਹੀ ਉਹ ਜਿਹੜੀ ਪਿੱਚ ਹੈਗੀ ਜਿੱਥੇ ਜਿਹੜਾ ਹੈਗਾ ਸ਼ੁਭ ਜਦੋਂ ਛੋਟਾ ਸੀਗਾ ਤੇ ਇੱਥੇ ਜਿਹੜਾ ਪ੍ਰੈਕਟਿਸ ਕਰਦਾ ਹੁੰਦਾ ਸੀਗਾ। ਬਿਲਕੁਲ ਜਿਸ ਤਰ੍ਹਾਂ ਦੇ ਨਾਲ ਬੱਚੇ ਹੁੰਦੇ ਆ, ਉਹਨਾਂ ਦੇ ਹੱਥ 'ਚ ਚਾਹੇ ਉਹ ਥਾਪਾ ਹੈ, ਚਾਹੇ ਕਿਸੇ ਤਰ੍ਹਾਂ ਦਾ ਜਿਹੜਾ ਲੱਕੜ ਦਾ ਜਿਹੜਾ ਬਣਿਆ ਕੋਈ ਬੈਟ ਹੈਗਾ, ਉਹੀ ਉਸ ਦੇ ਹੱਥ 'ਚ ਹੁੰਦਾ ਸੀਗਾ। ਬੇਸ਼ੱਕ ਅੱਜ ਜਿਹੜਾ ਹੈਗਾ ਉਹ ਬੱਲੇਬਾਜ਼ ਜਿਹੜਾ ਹੈਗਾ ਪੂਰੇ ਸਿਰੇ ਦਾ ਹੈਗਾ, ਲੋਕਾਂ ਦੀਆਂ ਉਮੀਦਾਂ ਜਿਹੜੀਆਂ ਹੈਗੀਆਂ ਉਹਦੇ ਨਾਲ ਜੁੜੀਆਂ ਹੋਈਆਂ ਤੇ ਤੁਸੀਂ ਦੇਖ ਸਕਦੇ ਹੋ ਇਹੀ ਉਹ ਪਿੱਚ ਸੀਗੀ ਤੇ ਉਹਨਾਂ ਦੇ ਦਾਦਾ ਜੀ ਹੈਗੇ ਜਿਨ੍ਹਾਂ ਵੱਲੋਂ ਜਿਹੜਾ ਹੈਗਾ ਉਸ ਨੂੰ ਛੋਟੇ ਹੁੰਦੇ ਜਿਹੜਾ ਇੱਥੇ ਖਿਡਾਇਆ ਜਾਂਦਾ ਸੀਗਾ। ਬਿਲਕੁਲ ਹਾਂਜੀ,
ਇਹ ਇੱਥੇ ਹੀ ਪੁੱਤ ਨਿੱਕੇ ਹੁੰਦੀਆਂ ਤਿੰਨ ਸਾਲ ਦੇ ਦੀਆਂ ਅਸੀਂ ਪ੍ਰੈਕਟਿਸਾਂ ਕਰਾਈਆਂ ਮਿਹਨਤ ਦੇ ਨਾਲ। ਕੁਛ ਅਸੀਂ ਹੌਸਲਾ ਦਿੰਦੇ ਸੀ, ਕੋਈ ਬੱਚੇ ਨੂੰ ਵੀ ਬਹੁਤ ਲਗਨ ਸੀ ਵੀ ਮੈਂ ਖੇਡਾਂ। ਇਹ ਖੇਡਾਂ ਦਾ ਜਿਹਨੂੰ ਚਾਅ ਪੁੱਤ ਉਹ ਹੀ ਇੱਥੋਂ ਤੱਕ ਪਹੁੰਚਦਾ।
ਛੋਟਾ ਜਿਹਾ ਬੱਲਾ ਉਹਦੇ ਹੱਥ 'ਚ ਹੁੰਦਾ ਸੀਗਾ ਉਦੋਂ, ਤੇ ਅੱਜ ਜਿਹੜਾ ਹੈਗਾ ਬੈਟ ਹੈ ਜਿਹੜਾ ਜਿਸ ਤੇ ਜਿਹੜੀਆਂ ਪੂਰੇ ਦੇਸ਼ ਦੇ ਜਿਹੜੇ ਲੋਕ ਹੈ ਉਹਨਾਂ ਦੀਆਂ ਨਿਗਾਹਾਂ ਵਾ ਹੈਗੀਆਂ ਕਿ ਉਸ ਦੇ ਬੈਟ ਦੇ ਵਿੱਚੋਂ ਜਿਹੜੀਆਂ ਹੈਗਾ ਗੇਂਦ ਜਿਹੜੇ ਛੱਕੇ ਜ਼ਰੂਰ ਮਾਰੇ ਜਾਣਗੇ।
ਇਹ ਪੁੱਤ ਹੁਣ ਤਾਂ ਪਤਾ ਹੀ ਹੈ ਵੀ ਭਾਰੇ ਤੋਂ ਭਾਰਾ ਬੱਲਾ ਜਿਹੜਾ ਉਹਨਾਂ ਨੇ ਹੱਥ 'ਚ ਰੱਖ ਕੇ ਤੇ ਖੇਡਣਾ ਪੈਂਦਾ, ਨਾਲ ਬਾਜੂ ਵੀ ਬਣਾਉਣੇ ਪੈਂਦੇ ਆ ਪੁੱਤ ਜਿੰਮ ਕਰ ਕਰਕੇ, ਐਵੇਂ ਤਾਂ ਫਿਰ ਬੱਲੇ ਚੱਕੇ ਹੀ ਨਹੀਂ ਜਾਂਦੇ।
ਤੇ ਕੀ ਲੱਗਦਾ ਅੱਜ ਦੇ ਮੈਚ ਨੂੰ ਲੈ ਕੇ ਕੀ ਕਹੋਗੇ?
ਅੱਜ ਬਹੁਤ ਉਮੀਦ ਰੱਖੀ ਹੋਈ ਹੈ, ਬਹੁਤ ਅਸੀਂ ਉਹਨੂੰ ਜਿਹੜੀਆਂ ਹੈਗੀਆਂ ਅਸੀਸਾਂ ਦਿੱਤੀਆਂ ਵੀ ਬੇਟਾ ਸਾਰੇ ਭਾਰਤ ਨੂੰ ਕਿਵੇਂ ਬੈਠਾ ਕਿੰਨੇ ਚਾਅ ਕਰਦਾ ਤੇ ਤੁਸੀਂ ਬਹੁਤ ਸੋਹਣਾ ਖੇਡੋ ਜੋ।
ਸੋ ਉਹਨਾਂ ਦੇ ਦਾਦਾ ਜੀ ਨੂੰ ਵੀ ਉਮੀਦਾਂ ਹੈਗੀਆਂ, ਜਿਸ ਤਰ੍ਹਾਂ ਦੇ ਨਾਲ ਪੂਰੇ ਦੇਸ਼ ਦੇ ਜਿਹੜੇ ਲੋਕ ਹੈਗੇ, ਕ੍ਰਿਕਟ ਪ੍ਰੇਮੀ ਹੈਗੇ, ਉਹਨਾਂ ਨੂੰ ਉਮੀਦਾਂ ਹੈਗੀਆਂ ਕਿ ShubhmanGill ਜਿਹੜਾ ਅੱਜ ਬਹੁਤ ਵਧੀਆ ਪ੍ਰਦਰਸ਼ਨ ਕਰੇਗਾ ਤੇ ਪੂਰੀ ਟੀਮ ਇੰਡੀਆ ਜਿਹੜੀ ਹੈਗੀ ਆਈਸੀਸੀ ਚੈਂਪੀਅਨ ਟਰੋਫੀ ਜਿਹੜਾ ਵੀਹ ਸੌ ਪੱਚੀ ਦਾ ਹੈਗਾ, ਉਸ ਦਾ ਜਿਹੜਾ ਖਿਤਾਬ ਜਿਹੜਾ ਹੈਗਾ ਆਪਣੇ ਨਾਮ ਕਰੇਗੀ। ਅਵਤਾਰ ਗਿੱਲ, PTC News, ਪਿੰਡ ਜੈਮਲਵਾਲਾ, Jalalabad.